ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਆਗਰੇ ਦੇ ਵਿੱਚ ਨਜ਼ੂਮੀਏ ਦੀਆਂ ਗੱਲਾਂ ਅਤੇ ਕੁਝ ਚਾਪਲੂਸਾਂ ਵੱਲੋਂ ਉਹਦੀ ਪ੍ਰੋੜਤਾ ਸੁਣ ਕੇ ਬਾਦਸ਼ਾਹ ਜਹਾਂਗੀਰ ਨੇ ਰਾਤ ਬੜੀ ਬੇਚੈਨੀ ਨਾਲ ਗੁਜ਼ਾਰੀ। ਦੂਜੇ ਦਿਨ ਸਵੇਰੇ ਹੀ ਬਾਦਸ਼ਾਹ ਹਾਥੀ ਤੇ ਚੜ੍ਹ ਕੇ ਮਜਨੂੰ ਟਿੱਲੇ ਗੁਰੂ ਜੀ ਪਾਸ ਆ ਗਿਆ। ਬੇਨਤੀ ਕੀਤੀ, ਮੇਰੇ ਉੱਤੇ ਬੜੀ ਸਖਤ ਸਾੜ ਸਤੀ ਆਈ ਹੈ, ਜੇਕਰ ਆਪ ਕਿਰਪਾ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਇਕਾਂਤ ਬੈਠ ਕੇ ਮੇਰੇ ਨਿਮਿਤ 40 ਦਿਨ ਮਾਲਾ ਫੇਰੋ, ਬਰਨੀ ਮੰਤਰ ਦਾ ਜਾਪ ਕਰੋ, ਤਾਂ ਇਹ ਸਾੜ ਸਤੀ ਮੇਰੇ ਤੋਂ ਟਲ ਸਕਦੀ ਹੈ। ਇਹਦਾ ਹੋਰ ਕੋਈ ਉਪਾਅ ਨਹੀਂ ਹੈ, ਆਪ ਹੀ ਮੇਰਾ ਇਹ ਦੁੱਖ ਦੂਰ ਕਰ ਸਕਦੇ ਹੋ। ਬਾਦਸ਼ਾਹ ਜਹਾਂਗੀਰ ਦੀ ਗੱਲ ਸੁਣ ਕੇ ਗੁਰੂ ਜੀ ਨੇ ਜਾਣ ਲਿਆ ਵੀ ਇਹ ਚੰਦੂ ਝੋਲੀ ਚੁੱਕ ਚੁਗਲੀਖੋਰ ਆਦਿ ਦੁਸ਼ਟਾਂ ਦੀ ਚਾਲ ਹੈ, ਜਿਹਦੇ ਵਿੱਚ ਜਹਾਂਗੀਰ ਫਸ ਗਿਆ। ਜੇਕਰ ਇਹਨੂੰ ਨਾ ਕੀਤੀ ਤਾਂ ਇਹ ਸਾਡੇ ਨਾਲ ਵਿਗੜ ਜਾਏਗਾ, ਚੰਦੂ ਦੀ ਖੋਟੀ ਚਾਲ ਨੂੰ ਸਮਝ ਨਹੀਂ ਸਕੇਗਾ। ਇਸ ਕਰਕੇ ਚੰਦੂ ਨੂੰ ਅਸੀਂ ਆਪਣੇ ਪਿਤਾ ਦੀ ਸ਼ਹੀਦੀ ਦਾ ਫਲ ਨਹੀਂ ਭੁਗਤਾ ਸਕਾਂਗੇ। ਇਹ ਸੋਚ ਕੇ ਗੁਰੂ ਜੀ ਨੇ ਬਾਦਸ਼ਾਹ ਨੂੰ ਆਖਿਆ, ਬਾਦਸ਼ਾਹ, ਸਾੜ ਸਤੀ ਤੁਹਾਡੇ ਉੱਤੇ ਨਹੀਂ ਆਈ, ਇਹ ਜਿਹਦੇ ਉੱਤੇ ਆਈ ਆ ਨਾ, ਉਹਦੇ ਪਾਸੋਂ ਇਹਦਾ ਕੋਈ ਉਪਾਅ ਨਹੀਂ ਹੋ ਸਕੇਗਾ। ਕਿਲ੍ਹੇ ਵਿੱਚ ਸਾਡੇ ਜਾਣ ਨਾਲ ਜੇ ਤੈਨੂੰ ਸੁੱਖ ਹੋ ਸਕਦਾ, ਅਸੀਂ ਉੱਥੇ ਜਾ ਕੇ ਤੇਰੇ ਨਿਮਿਤ ਜਾਪ ਕਰਕੇ ਤੇਰੇ ਸਾਰੇ ਦੁੱਖ ਦੂਰ ਕਰ ਦਿਆਂਗੇ। ਗੁਰੂ ਜੀ ਦਾ ਬਚਨ ਸੁਣ ਕੇ ਬਾਦਸ਼ਾਹ ਬੜਾ ਖੁਸ਼ ਹੋ ਗਿਆ ਅਤੇ ਆਖਿਆ, ਹੁਣ ਮੇਰਾ ਸੰਕਟ ਦੂਰ ਹੋ ਜਾਵੇਗਾ। ਗੁਰੂ ਜੀ ਦੀ ਸਹਿਮਤੀ ਲੈ ਕੇ ਬਾਦਸ਼ਾਹ ਨੇ ਉਸੇ ਸਮੇਂ ਗਵਾਲੀਅਰ ਦੇ ਕਿਲ੍ਹੇਦਾਰ ਨੂੰ ਲਿਖ ਕੇ ਭੇਜਤਾ, ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੇ ਨਿਮਿਤ ਚਾਲੀਸਾ ਕਰਨ ਆ ਰਹੇ ਨੇ, ਇਹਨਾਂ ਨੂੰ ਕਿਸੇ ਚੀਜ਼ ਦੀ ਤਕਲੀਫ ਨਹੀਂ ਹੋਣ ਦੇਣੀ, ਸਦਾ ਪ੍ਰਸੰਨ ਰੱਖਣਾ, ਆਗਿਆ ਦਾ ਪਾਲਣ ਕਰਨਾ। ਇਸ ਤਰ੍ਹਾਂ ਆਖ ਕੇ ਬਾਦਸ਼ਾਹ ਆਪਣੇ ਮਹਿਲਾਂ ਨੂੰ ਚਲਾ ਗਿਆ। ਉਪਰੰਤ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਆਖਿਆ, ਤੁਸੀਂ ਸਭ ਨੇ ਇੱਥੇ ਹੀ ਡੇਰਾ ਰੱਖਣਾ, ਅਸੀਂ ਕੱਲ੍ਹ ਸਵੇਰੇ ਪੰਜ ਸਿੱਖਾਂ ਨਾਲ ਗਵਾਲੀਅਰ ਜਾਵਾਂਗੇ। ਇਸੇ ਮਤੇ ਅਨੁਸਾਰ ਦੂਜੇ ਦਿਨ ਗੁਰੂ ਜੀ ਪੰਜ ਸਿੱਖਾਂ ਨੂੰ ਨਾਲ ਲੈ ਕੇ ਗਵਾਲੀਅਰ ਪਹੁੰਚ ਗਏ। ਗਵਾਲੀਅਰ ਦਾ ਕਿਲ੍ਹੇਦਾਰ, ਜਿਹਦਾ ਨਾਂ ਹੈ ਹਰਦਾਸ, ਆਪ ਜੀ ਨੂੰ ਬੜੇ ਸਤਿਕਾਰ ਨਾਲ ਮਿਲਿਆ, ਇੱਕ ਚੰਗੀ ਜਗ੍ਹਾ ਨਿਵਾਸ ਕਰਾਤਾ। ਜਦੋਂ ਬਾਦਸ਼ਾਹ ਨੂੰ ਇਹ ਗੱਲ ਦਾ ਹਰਦਾਸ ਵੱਲੋਂ ਪਰਵਾਨਾ ਪਹੁੰਚ ਗਿਆ ਕਿ ਗੁਰੂ ਜੀ ਕਿਲ੍ਹੇ ਵਿੱਚ ਆ ਗਏ ਨੇ, ਉਹਨੂੰ ਭਰੋਸਾ ਹੋ ਗਿਆ ਹੁਣ ਉਹਦੀ ਸਾੜ ਸਤੀ ਦਾ ਬੁਰਾ ਗ੍ਰਹਿ ਦੂਰ ਹੋ ਜਾਵੇਗਾ। ਜਹਾਂਗੀਰ ਨੇ ਕਿਲ੍ਹੇ ਵਿੱਚ 52 ਰਾਜਪੂਤ ਰਾਜੇ ਕੈਦ ਕੀਤੇ ਹੋਏ ਸਨ। ਇਹਨਾਂ ਰਾਜਪੂਤਾਂ ਨੇ ਬੜਾ ਫਤੂਰ ਮਚਾਇਆ ਹੋਇਆ ਸੀ। ਹੁਣ ਇਹਨਾਂ ਨੂੰ ਕੈਦ ਕਰ ਲਿਆ, ਜਿਨ੍ਹਾਂ ਦੇ ਛੁੱਟਣ ਦੀ ਕੋਈ ਆਸ ਨਹੀਂ ਸੀ, ਉਮਰ ਕੈਦ ਇਹਨਾਂ ਨੂੰ ਕੀਤੀ ਹੋਈ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ ਗੁਰੂ ਜੀ ਕਿਲ੍ਹੇ ਵਿੱਚ ਆਏ ਨੇ, ਸਾਰੇ ਰਾਜੇ ਰਾਜਪੂਤ ਮਿਲ ਕੇ ਗੁਰੂ ਜੀ ਪਾਸ ਦਰਸ਼ਨ ਕਰਨ ਆਏ। ਗੁਰੂ ਜੀ ਨੇ ਵੇਖਿਆ ਕਿ ਰਾਜਿਆਂ ਦੇ ਚਿਹਰੇ ਮੁਰਝਾਏ ਹੋਏ, ਸਰੀਰ ਕਮਜ਼ੋਰ ਅਤੇ ਕੱਪੜੇ ਮੈਲੇ ਘਟੀਆ ਮੇਲ ਦੇ ਨੇ। ਉਹਨਾਂ ਦੀ ਹਾਲਤ ਉੱਤੇ ਗੁਰੂ ਜੀ ਨੂੰ ਦਇਆ ਆ ਗਈ, ਜਿਸ ਤੇ ਆਪ ਜੀ ਨੇ ਕਿਲ੍ਹੇ ਦੇ ਮੁੱਖ ਪ੍ਰਬੰਧਕ ਹਰਦਾਸ ਨੂੰ ਹੁਕਮ ਕੀਤਾ, ਇਹਨਾਂ ਸਭਨਾਂ ਨੂੰ ਨਵੀਆਂ ਪੁਸ਼ਾਕਾਂ ਪਹਿਨਾਓ ਅਤੇ ਰੋਜ਼ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਸਭ ਨੂੰ ਵਰਤਾਈ ਜਾਏ। ਇਸ ਕੰਮ ਵਾਸਤੇ ਗੁਰੂ ਜੀ ਨੇ ਹਰਦਾਸ ਨੂੰ ਉਹ ਜਿਹੜਾ 500 ਰੁਪਈਆ ਰੋਜ਼ ਖਰਚ ਵਾਸਤੇ ਆਪ ਜੀ ਨੂੰ ਬਾਦਸ਼ਾਹ ਵੱਲੋਂ ਮਿਲਦਾ ਸੀ, ਉਹ ਖਰਚ ਕਰਨ ਵਾਸਤੇ ਆਗਿਆ ਕਰਤੀ। ਇਸ ਤਰ੍ਹਾਂ ਕਿਲ੍ਹੇ ਵਿੱਚ ਸਾਰੇ ਨੌਕਰ ਚਾਕਰ ਰਾਜੇ ਗੁਰੂ ਜੀ ਦੀ ਮਹਿਮਾ ਅਤੇ ਸੇਵਾ ਦਿਨ ਰਾਤ ਬੜੇ ਪ੍ਰੇਮ ਤੇ ਸ਼ਰਧਾ ਨਾਲ ਕਰਨ ਲੱਗੇ। ਸਭ ਤੋਂ ਵੱਧ ਕੇ ਹਰਦਾਸ ਦਰੋਗਾ ਗੁਰੂ ਜੀ ਦੀ ਸੇਵਾ ਵਿੱਚ ਅਤੇ ਮਹਿਮਾ ਕਰਨ ਲੱਗਾ, ਕਿਉਂਕਿ ਪਹਿਲਾਂ ਜਿੱਥੇ ਇਸ ਕਿਲ੍ਹੇ ਵਿੱਚ ਵਿਚਾਰੇ ਕੈਦੀ ਰੋਗੀ ਸੋਗੀ ਦੁਖੀ ਰਹਿੰਦੇ ਸਨ, ਉਹ ਹੁਣ ਆਨੰਦ ਪ੍ਰਸੰਨ ਰਹਿਣ ਲੱਗੇ, ਜਿਸ ਨਾਲ ਹਰਦਾਸ ਨੂੰ ਉਹਨਾਂ ਦੀ ਨਿੱਤ ਦੀ ਦੇਖਭਾਲ ਦੀ ਚਿੰਤਾ ਮਿਟ ਗਈ ਤੇ ਗੁਰੂ ਜੀ ਦੀ ਸੇਵਾ ਦੇ ਵਿੱਚ ਹੁਣ ਹਰਦਾਸ ਤਤਪਰ ਰਹਿੰਦਾ। ਜਦੋਂ ਗੁਰੂ ਜੀ ਕਿਲ੍ਹੇ ਦੇ ਵਿੱਚ ਚਲੇ ਗਏ, ਚੰਦੂ ਨੂੰ ਬੜੀ ਖੁਸ਼ੀ ਹੋਈ। ਉਹਨੇ ਜਲਦੀ ਇੱਕ ਚਿੱਠੀ ਲਿਖ ਕੇ ਆਪਣੇ ਵੱਲੋਂ ਹਰਦਾਸ ਦਰੋਗੇ ਨੂੰ ਭੇਜੀ ਵੀ ਗੁਰੂ ਜੀ ਨੂੰ ਤੇਰੇ ਪਾਸ ਕਿਲ੍ਹੇ ਵਿੱਚ ਭੇਜਿਆ ਗਿਆ, ਉਹਨਾਂ ਨੂੰ ਪੰਜ ਸਿੱਖਾਂ ਸਹਿਤ ਛੇਤੀ ਹੀ ਜਾਨ ਤੋਂ ਮਾਰ ਦੇ, ਕਿਉਂਕਿ ਇਹ ਮੇਰੇ ਸਖਤ ਦੁਸ਼ਮਣ ਹਨ।
ਇਸ ਕੰਮ ਦੇ ਬਦਲੇ ਮੈਂ ਤੇਰੀ ਬੜੀ ਸਹਾਇਤਾ ਕਰਾਂਗਾ, ਕੋਈ ਵੱਡੀ ਨੌਕਰੀ ਦਵਾ ਦੇਵਾਂਗਾ। ਇਸ ਤੋਂ ਬਿਨਾਂ ਮੈਂ ਤੈਨੂੰ ਇਨਾਮ ਵਜੋਂ 5000 ਰੁਪਈਆ ਵੀ ਦੇਵਾਂਗਾ। ਇਹ ਚਿੱਠੀ ਪੜ੍ਹ ਕੇ ਹਰਦਾਸ ਨੇ ਉੱਤਰ ਲਿਖਿਆ, ਮੈਨੂੰ ਬਾਦਸ਼ਾਹ ਨੇ ਪਰਵਾਨਾ ਭੇਜਿਆ ਕਿ ਗੁਰੂ ਜੀ ਦੀ ਸੇਵਾ ਕਰਕੇ ਇਹਨਾਂ ਦੀ ਆਗਿਆ 'ਚ ਰਹਿਣਾ, ਸਰਕਾਰੀ ਖਜ਼ਾਨੇ ਵਿੱਚੋਂ 500 ਰੁਪਈਆ ਰੋਜ਼ ਇਹਨਾਂ ਦੇ ਨਿਮਿਤ ਖਰਚ ਕਰਨਾ। ਸੋ ਬਾਦਸ਼ਾਹ ਦੇ ਹੁਕਮ ਦੀ ਪਾਲਣਾ ਕਰਨਾ ਮੇਰਾ ਪਹਿਲਾ ਫਰਜ਼ ਹੈ। ਮੈਨੂੰ ਤੁਹਾਡੇ ਵੱਲੋਂ ਦਿੱਤੇ ਗਏ ਕਿਸੇ ਲਾਲਚ ਦੀ ਲੋੜ ਨਹੀਂ। ਆਪ ਨੇ ਕਿਰਪਾ ਕਰਕੇ ਮੈਨੂੰ ਫੇਰ ਐਸੀ ਕੋਈ ਚਿੱਠੀ ਨਹੀਂ ਲਿਖਣੀ। ਉਪਰੰਤ ਭਾਈ ਹਰਦਾਸ ਨੇ ਚਿੱਠੀ ਗੁਰੂ ਜੀ ਨੂੰ ਪਹਿਲਾਂ ਪੜ੍ਹ ਕੇ ਸੁਣਾਈ, ਫਿਰ ਅੱਗ ਵਿੱਚ ਪਾ ਕੇ ਸਾੜਤੀ। ਇਸ ਵਾਰਤਾ ਉਪਰੰਤ ਜਦੋਂ ਗੁਰੂ ਜੀ ਨੇ 3 ਦਿਨ ਪ੍ਰਸ਼ਾਦਾ ਨਹੀਂ ਛਕਿਆ, ਭਾਈ ਜੇਠੇ ਤੇ ਪੁਰਾਣੇ ਨੇ ਪੁੱਛਿਆ, ਮਹਾਰਾਜ ਜੀ, ਆਪ ਪ੍ਰਸ਼ਾਦਾ ਕਿਉਂ ਨਹੀਂ ਛਕਦੇ? ਗੁਰੂ ਜੀ ਆਂਹਦੇ, ਜ਼ੋਰ ਜ਼ੁਲਮ ਨਾਲ ਕਮਾਏ ਹੋਏ ਪੈਸੇ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਅਸੀਂ ਨਹੀਂ ਛਕਦੇ। ਇਸ ਨਾਲ ਮਨ ਦੀ ਸਥਿਰਤਾ ਅਤੇ ਪਵਿੱਤਰਤਾ ਵਿਗੜ ਜਾਂਦੀ ਹੈ। ਤੁਸੀਂ ਸ਼ਹਿਰ ਜਾ ਕੇ ਕੋਈ ਕੰਮ ਕਰਿਆ ਕਰੋ, ਉਸ ਕੰਮ ਦੇ ਪੈਸਿਆਂ ਦਾ ਤੁਸੀਂ ਅੰਨ ਪਾਣੀ ਲਿਆ ਕੇ ਪ੍ਰਸ਼ਾਦ ਤਿਆਰ ਕਰੋਗੇ, ਅਸੀਂ ਤਾਂ ਛਕਾਂਗੇ। ਗੁਰੂ ਜੀ ਦੇ ਹੁਕਮ ਅਨੁਸਾਰ ਪੰਜੇ ਸਿੱਖ ਰੋਜ਼ ਸ਼ਹਿਰ ਵਿੱਚ ਜਾ ਕੇ ਮਜ਼ਦੂਰੀ ਕਰਕੇ ਜੋ ਪੈਸੇ ਲੈਂਦੇ, ਉਹਨਾਂ ਦਾ ਅੰਨ ਦਾਣਾ ਲੈ ਕੇ ਗੁਰੂ ਜੀ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾਉਣ ਲੱਗ ਪਏ। ਗਵਾਲੀਅਰ ਦੇ ਕਿਲ੍ਹੇ ਵਿੱਚ ਰਹਿੰਦਿਆਂ ਗੁਰੂ ਜੀ ਨੂੰ 40 ਦਿਨਾਂ ਤੋਂ ਕੁਝ ਦਿਨ ਉੱਪਰ ਬੀਤ ਗਏ। ਸਿੱਖ ਸੰਗਤਾਂ ਬੜਾ ਚਿੰਤਾ ਕਰਨ ਲੱਗੀਆਂ ਕਿ 40 ਦਿਨਾਂ ਉਪਰੰਤ ਬਾਦਸ਼ਾਹ ਨੇ ਗੁਰੂ ਜੀ ਨੂੰ ਬਾਹਰ ਕਿਉਂ ਨਹੀਂ ਸੱਦਿਆ। ਇਸ ਤਰ੍ਹਾਂ ਸਾਰੇ ਪਰਿਵਾਰ ਨੂੰ ਅਤੇ ਸਿੱਖਾਂ ਨੂੰ ਚਿੰਤਾਤੁਰ ਵੇਖ ਕੇ ਮਾਤਾ ਜੀ ਨੇ ਅੰਮ੍ਰਿਤਸਰ ਤੋਂ ਬਾਬਾ ਬੁੱਢਾ ਜੀ ਨੂੰ ਗੁਰੂ ਜੀ ਦੀ ਖਬਰ ਲੈਣ ਭੇਜਿਆ। ਬਾਬਾ ਬੁੱਢਾ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਪਹੁੰਚ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਿਸ ਦਿਨ ਦਾ ਮਾਤਾ ਜੀ ਨੇ ਸੁਣਿਆ ਕਿ ਬਾਦਸ਼ਾਹ ਨੇ ਆਪ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਭੇਜ ਦਿੱਤਾ, ਉਸ ਦਿਨ ਤੋਂ ਮਾਤਾ ਜੀ ਆਪ ਜੀ ਨੂੰ ਯਾਦ ਕਰਕੇ ਬੜਾ ਚਿੰਤਾ ਦੇ ਵਿੱਚ ਰਹਿੰਦੇ ਨੇ। ਆਪ ਕਿਰਪਾ ਕਰਕੇ ਅੰਮ੍ਰਿਤਸਰ ਚੱਲੋ, ਮਾਤਾ ਜੀ ਦੀ ਚਿੰਤਾ ਦੂਰ ਕਰੋ। ਗੁਰੂ ਜੀ ਆਂਹਦੇ, ਬਾਬਾ ਜੀ, ਅਸੀਂ ਛੇਤੀ ਹੀ ਅੰਮ੍ਰਿਤਸਰ ਚੱਲਾਂਗੇ। ਹੁਣ ਤੁਸੀਂ ਮਾਤਾ ਜੀ ਨੂੰ ਸਾਡੀ ਸੁੱਖ ਸਾਂਦ ਦਾ ਸੁਨੇਹਾ ਭੇਜ ਕੇ ਧੀਰਜ ਦਿਓ, ਕਰਤਾਰ ਭਲੀ ਕਰੇਗਾ। ਜਦੋਂ ਗੁਰੂ ਜੀ ਨੂੰ ਗਵਾਲੀਅਰ ਛੱਡ ਕੇ ਬਾਦਸ਼ਾਹ ਆਗਰੇ ਤੋਂ ਦਿੱਲੀ ਵਾਪਸ ਚਲਿਆ ਗਿਆ, ਚੰਦੂ ਆਦਿਕ ਦੁਸ਼ਟਾਂ ਨੂੰ ਖੁਸ਼ੀ, ਸਿੱਖਾਂ ਨੂੰ ਚਿੰਤਾ ਹੋਈ। ਬਾਦਸ਼ਾਹ ਆਪਣੀ ਮੌਜ ਵਿੱਚ ਬੇਪਰਵਾਹ ਹੁੰਦੇ ਨੇ, ਜਿਸ ਕਰਕੇ ਉਹਨੂੰ ਗੁਰੂ ਸਾਹਿਬ ਜੀ ਨੂੰ ਕਿਲ੍ਹੇ ਵਿੱਚੋਂ ਕੱਢਣ ਦਾ ਕੋਈ ਖਿਆਲ ਹੀ ਨਹੀਂ ਆਇਆ।
ਜਦੋਂ ਇਸ ਤਰ੍ਹਾਂ ਗੁਰੂ ਜੀ ਨੂੰ ਕਿਲ੍ਹੇ ਵਿੱਚ ਗਿਆਂ 40 ਦਿਨਾਂ ਤੋਂ ਕੁਝ ਦਿਨ ਉੱਪਰ ਬਤੀਤ ਹੋ ਗਏ। ਇੱਕ ਦਿਨ ਭਾਈ ਜੇਠਾ ਅਤੇ ਸਿੱਖਾਂ ਨੇ ਬਾਦਸ਼ਾਹ ਨੂੰ ਆਪਣੀ ਸ਼ਕਤੀ ਵਿਖਾਉਣ ਦੀ ਸਲਾਹ ਕੀਤੀ। ਅੱਧੀ ਰਾਤ ਦੇ ਸਮੇਂ ਭਾਈ ਜੇਠਾ ਤੇ ਪੁਰਾਣਾ ਬਾਦਸ਼ਾਹੀ ਪਹਿਰੇਦਾਰਾਂ ਦੀ ਨਜ਼ਰ ਤੋਂ ਗੁਪਤ ਹੋ ਕੇ ਕਿਲ੍ਹੇ ਦੇ ਅੰਦਰ ਚਲੇ ਗਏ। ਸ਼ੇਰਾਂ ਦਾ ਰੂਪ ਧਾਰਨ ਕਰਕੇ ਉੱਥੇ ਪਹੁੰਚ ਗਏ ਜਿੱਥੇ ਬਾਦਸ਼ਾਹ ਸੁੱਤਾ ਹੋਇਆ ਸੀ। ਭਾਈ ਜੇਠਾ ਤੇ ਪੁਰਾਣਾ ਦੇਹ ਪਲਟਣ ਜਾਣਦੇ ਸਨ। ਹੁਣ ਜਾ ਕੇ ਸ਼ੇਰਾਂ ਦਾ ਰੂਪ ਧਾਰ ਲਿਆ, ਬਾਦਸ਼ਾਹ ਦੀ ਛਾਤੀ ਉੱਤੇ ਇਹਨਾਂ ਨੇ ਆਪਣੇ ਪੰਜੇ ਰੱਖ ਤੇ। ਜਦੋਂ ਦਬਾਇਆ, ਬਾਦਸ਼ਾਹ ਜਾਗ ਕੇ ਚੀਕਾਂ ਮਾਰਨ ਲੱਗ ਪਿਆ। ਬਾਦਸ਼ਾਹ ਨੇ ਸਮਝਿਆ ਵੀ ਇਹ ਸਾੜ ਸਤੀ ਹੈ, ਜਿਸ ਤੋਂ ਬਚਾਉਣ ਵਾਸਤੇ ਗੁਰੂ ਜੀ ਮੇਰੇ ਵਾਸਤੇ ਕਿਲ੍ਹੇ ਵਿੱਚ ਜਾਪ ਕਰ ਰਹੇ ਸਨ। ਇਹ ਸੋਚ ਬਾਦਸ਼ਾਹ ਨੇ ਉੱਚੀ ਉੱਚੀ ਆਵਾਜ਼ਾਂ ਮਾਰੀਆਂ, ਬੜਾ ਘਬਰਾ ਗਿਆ। ਆਂਦਾ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਰੱਖਿਆ ਕਰੋ। ਇਸ ਤਰ੍ਹਾਂ ਉੱਚੀ ਉੱਚੀ ਆਵਾਜ਼ਾਂ ਮਾਰਦਾ। ਆਂਦਾ, ਛੇਤੀ ਆਣ ਕੇ ਮੈਨੂੰ ਇਹਨਾਂ ਸ਼ੇਰਾਂ ਤੋਂ ਬਚਾ ਲਓ। ਜਦੋਂ ਬਾਦਸ਼ਾਹ ਨੇ ਇਸ ਤਰ੍ਹਾਂ ਗੁਰੂ ਜੀ ਦਾ ਨਾਮ ਲੈ ਕੇ ਪੁਕਾਰ ਕੀਤੀ, ਗੁਰੂ ਜੀ ਨੇ ਤਤਛਣ ਪ੍ਰਗਟ ਹੋ ਕੇ ਆਪਣੇ ਹੱਥ ਦੇ ਰੁਮਾਲ ਨਾਲ ਦੋਵੇਂ ਸ਼ੇਰਾਂ ਨੂੰ ਪਿੱਛੇ ਹਟਾਤਾ, ਆਪ ਅਲੋਪ ਹੋ ਗਏ। ਉਪਰੰਤ ਸ਼ੇਰਾਂ ਨੇ ਮਨੁੱਖ ਬੋਲੀ ਵਿੱਚ ਬਾਦਸ਼ਾਹ ਨੂੰ ਆਖਿਆ, ਹੁਣ ਤਾਂ ਤੈਨੂੰ ਸਾਡੇ ਪਾਸੋਂ ਗੁਰੂ ਜੀ ਨੇ ਛੁਟਾਤਾ, ਤੂੰ ਇਹਨਾਂ ਦੀ ਮਹਿਮਾ ਤੋਂ ਅਣਜਾਣ ਹੈ, ਇਹਨਾਂ ਨੂੰ ਕਿਲ੍ਹੇ ਵਿੱਚ ਭੇਜ ਕੇ ਬਾਹਰ ਲਿਆਉਣਾ ਭੁੱਲ ਗਿਆ। ਜੇਕਰ ਗੁਰੂ ਜੀ ਨੂੰ ਹੁਣ ਗਵਾਲੀਅਰ ਤੋਂ ਰਿਹਾ ਨਹੀਂ ਕਰੇਗਾ, ਅਸੀਂ ਤੈਨੂੰ ਜਿੰਦਾ ਨਹੀਂ ਰਹਿਣ ਦਿਆਂਗੇ। ਇਹ ਗੱਲ ਆਖ ਕੇ ਦੋਵੇਂ ਸ਼ੇਰ ਅਲੋਪ ਹੋ ਗਏ। ਉਪਰੰਤ ਬਾਦਸ਼ਾਹ ਨੇ ਸਾਰੀ ਰਾਤ ਚਿੰਤਾ ਵਿੱਚ ਬਤੀਤ ਕੀਤੀ। ਸਵੇਰੇ ਉੱਠ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਚਿੱਠੀ ਲਿਖਵਾਈ ਕਿ ਆਪ ਕਿਰਪਾ ਕਰਕੇ ਦਿੱਲੀ ਆਣ ਕੇ ਮੈਨੂੰ ਦਰਸ਼ਨ ਦਿਓ, ਤੁਸਾਂ ਮੇਰੇ ਉੱਤੇ ਬੜਾ ਪਰਉਪਕਾਰ ਕੀਤਾ।